ਬਾਈ, ਆ ਊਂਠ ਵਰਗੇ ਮੂੰਹ ਵਾਲੇ ਬੰਦੇ ਨੂੰ ਤੁਸੀਂ YouTube ਤੇ ਦੇਖਿਆ ਹੋਣਾ, ਇਹ ਪੰਜਾਬੀ ਬਲੌਗਰਾਂ ਨੂੰ ਗਾਲਾਂ ਗੂਲਾਂ ਕੱਢਦਾ ਰਹਿੰਦਾ। ਚਲੋ, ਉਹ ਇਹਦੀ ਆਪਣੀ ਚੋਇਸ ਆ, ਸਹੀ ਹੈ ਜਾਂ ਗਲਤ ਆ, ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਹੁਣ ਜਿਹੜਾ ਇਹਨੇ ਕੰਮ ਕੀਤਾ ਹੈ, ਇਹਨੇ ਆਲਮੋਸਟ ਕਿਸੇ ਦਾ ਘਰ ਤੜਵਾਤਾ। ਇਹਨੇ ਇੱਕ ਵੀਡੀਓ ਅਪਲੋਡ ਕੀਤੀ, ਜਿਹੜੇ ਕਿੰਮੀ ਪਵਨ ਪੰਜਾਬੀ ਵਲੌਗਰਸ ਨੇ, ਕੈਨੇਡਾ 'ਚ ਰਹਿੰਦੇ ਨੇ, ਇਹਨੇ ਇੱਕ ਵੀਡੀਓ ਅਪਲੋਡ ਕੀਤੀ ਕਿਸੇ ਹੋਰ ਵਲੌਗਰ ਦੇ ਨਾਲ। ਉਹਨਾਂ ਤੋਂ ਕੁਝ ਪ੍ਰੂਫ ਲੈ ਕੇ ਇਹਨੇ ਕੁਝ ਸ਼ੋਅ ਕਰਨ ਦੀ ਟਰਾਈ ਕੀਤੀ ਕਿ ਉਸ ਕੁੜੀ ਦੇ ਨਜਾਇਜ਼ ਸੰਬੰਧ ਨੇ, ਜਿਹੜੀ ਕਿ ਕਿਸੇ ਦੀ ਵਾਈਫ ਹੈ। ਤੇ ਹੁਣ ਇਹ ਸਾਰੇ ਚੀਜ਼ ਦਾ ਕਨਸੀਕੁਐਂਸ ਕੀ ਨਿਕਲਿਆ ਕਿ ਇਹ ਜਿਹੜਾ ਕਪਲ ਹੈ, ਇਹ ਆਲਮੋਸਟ ਸੈਪਰੇਟ ਹੋ ਚੁੱਕਿਆ, ਪਤਾ ਲੱਗਿਆ ਉਹਨਾਂ ਦੀ ਸਟੋਰੀ ਤੋਂ। ਤੇ ਦੇਖ ਕੇ ਲੱਗਦਾ ਵੀ ਐਵੇਂ ਹੀ ਆ ਕਿ ਉਹ ਸੈਪਰੇਟ ਹੋ ਚੁੱਕੇ ਨੇ, ਕਿਉਂਕਿ ਉਹਨਾਂ ਨੇ ਆਪਣੀ ਸਾਰੀ ਵੀਡੀਓਜ਼ ਪ੍ਰਾਈਵੇਟ ਕਰਤੀਆਂ YouTube ਤੋਂ ਤੇ ਇੰਸਟਾਗ੍ਰਾਮ ਤੇ ਵੀ ਕੋਈ ਉਹਨਾਂ ਦੀ ਪ੍ਰੋਫਾਈਲ ਤੇ ਕੁਝ ਦਿਖ ਦਿਖਿਆ ਨਹੀਂ ਆ, ਤੇ ਉਹਨਾਂ ਨੇ ਸਟੋਰੀ ਵੀ ਅਪਲੋਡ ਕੀਤੀ ਹੈ ਕਿ ਅਸੀਂ ਸੈਪਰੇਟ ਹੋ ਚੁੱਕੇ ਹਾਂ। ਅਗਰ ਇਹ ਬੰਦੇ ਦੀ ਉੱਥੇ ਸੱਕੀ ਭੈਣ ਹੁੰਦੀ ਤਾਂ ਕੀ ਇਹ ਐਵੇਂ ਹੀ ਕਰਦਾ? ਤੁਹਾਨੂੰ ਕੀ ਲੱਗਦਾ ਇਹਦੇ ਬਾਰੇ? ਪਰ ਇੱਥੇ ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਕੀ ਉਹ ਕੁੜੀ ਗਲਤ ਹੈ ਜਾਂ ਨਹੀਂ? ਅਗਰ ਗਲਤ ਵੀ ਹੈ ਤਾਂ ਉਹ ਉਹਨਾਂ ਦੀ ਪਰਸਨਲ ਮੈਟਰ ਹੈ, ਉਹ ਸੋਲਵ ਕਰ ਸਕਦੇ ਨੇ। ਇਹ ਜਿਹੜੇ ਲੋਕ ਨੇ ਜਿਹੜੇ ਰੋਸਟ ਕਰਦੇ ਨੇ ਵਲੌਗਰਸ ਨੂੰ ਬੈਠ ਕੇ, ਰੋਸਟ ਕਰਨ ਤੱਕ ਠੀਕ ਹੈ, ਪਰ ਕੀ ਇਹਨਾਂ ਨੂੰ ਇਹ ਹੱਕ ਹੈ ਕਿ ਤੁਸੀਂ ਕਿਸੇ ਦੀ ਇੱਜ਼ਤ ਨੂੰ ਐਵੇਂ YouTube ਦੇ ਉੱਪਰ, ਇੰਟਰਨੈਟ ਦੇ ਉੱਪਰ ਆ ਕੇ ਨਿਲਾਮ ਕਰੋ? ਕੀ ਅਗਰ ਇਹਨਾਂ ਦੇ ਆਪਣੀ ਫੈਮਿਲੀ ਮੈਂਬਰਸ ਐਵੇਂ ਕੁਝ ਕਰ ਲੈਣ ਗਲਤ, ਤਾਂ ਫਿਰ ਵੀ ਉਹਨਾਂ ਨਾਲ ਐਵੇਂ ਕਰਨਗੇ? ਤੇ ਜੇ ਇਹਨਾਂ ਨੂੰ ਐਵੇਂ ਲੱਗਦਾ ਕਿ ਅਸੀਂ ਪੰਜਾਬ ਨੂੰ ਬਚਾ ਰਹੇ ਹਾਂ, ਪੰਜਾਬ ਦੇ ਯੂਥ ਨੂੰ ਬਚਾ ਰਹੇ ਹਾਂ, ਕਿਉਂਕਿ ਲੋਕ ਇਹਨਾਂ ਨੂੰ ਦੇਖਦੇ ਨੇ ਤੇ ਇੱਕ ਗਲਤ ਮੈਸੇਜ ਪ੍ਰੋਵਾਈਡ ਕਰਦੇ ਨੇ, ਤਾਂ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਤਾਂ ਇਹ ਪੈਸੇ ਲਈ ਕਰ ਰਹੇ ਹੋ। ਅਗਰ ਪੈਸੇ ਲਈ ਨਹੀਂ ਕਰ ਰਹੇ ਤਾਂ ਜੋ ਵੀ ਤੁਸੀਂ ਇਸ ਤਰ੍ਹਾਂ ਦੀ ਵੀਡੀਓਜ਼ ਬਣਾਉਂਦੇ ਹੋ, ਉਹਨਾਂ ਦੀ ਮਨੀਟਾਈਜੇਸ਼ਨ ਹੈ ਜਿਹੜੀ ਉਹ ਆਫ ਕਰ ਦਿਓ, ਤੇ ਫਿਰ ਹੋ ਸਕਦਾ ਕਿ ਤੁਸੀਂ ਪੰਜਾਬ ਦੇ ਯੂਥ ਨੂੰ ਇੱਕ ਵਧੀਆ ਸੇਧ ਦਵੋ ਕਿ ਐਵੇਂ ਦੇ ਲੋਕਾਂ ਦੇ ਪਿੱਛੇ ਨਹੀਂ ਲੱਗੀਦਾ। ਉਹ ਗੱਲ ਠੀਕ ਹੈ। ਦੂਜੀ ਗੱਲ, ਜਿਹੜੀ ਤੁਸੀਂ ਲੈਂਗੁਏਜ ਯੂਜ਼ ਕਰਦੇ ਹੋ, ਇੰਨੀ ਗੰਦੀ ਗਾਲਾਂ ਕੱਢਦੇ ਹੋ ਸ਼ਰੇਆਮ, ਇਹ YouTube ਦੇ ਉੱਪਰ ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਸਾਰੇ ਦੇਖਦੇ ਨੇ। ਕੀ ਇਹ ਗਲਤ ਹੈ ਜਾਂ ਸਹੀ ਹੈ, ਤੁਸੀਂ ਆਪ ਹੀ ਦੱਸੋ।